ਆਹ ਪਾਣੀ ایتھے ਪਿਆ ای، ਭਾਵੇਂ ਕੁੱਤੇ ਜੂਠੇ ਕਰ ਜਾਣ, ਇਹਨੂੰ ਇਹ ਨਹੀਂ ਵੀ ਪਤਾ ਲੱਗਦਾ ਵੀ ਮੈਂ ਰੱਖ ਆਵਾਂ ਕਿਤੇ, ਅੰਦਰ ਈ ਕਰ ਲਾਂ ਕਿਤੇ। ਜਸਮੀਤ, ਫੋਨ ਫੜ ਕੇ ਬੈਠੀ ਆ ਤੇ ਉਹ ਤੈਨੂੰ ਨਹੀਂ ਪਤਾ ਮੈਂ ਪਾਣੀ ਸਾਂਭਾਂ ਜਾ ਕੇ।
ਨਹੀਂ, ਸਾਰੀ ਦਿਹਾੜੀ ਕੰਮ ਕਰਦੇ ਰਹੀਦਾ, ਖੱਪਦੇ ਰਹੀਦਾ, ਜੇ ਕਿਤੇ ਪਾਣੀ ਬਾਹਰ ਰਹਿ ਈ ਗਇਆ, ਉਦੋਂ ਤੋਂ ਆਣ ਕੇ ਗੱਲਾਂ ਸੁਣਾਉਣ ਡੈ ਪਏ। ਕੋਈ ਗੱਲ ਨਹੀਂ, ਜੇ ਮੈਂ ਕੁਛ ਗਾੜੀ ਬੋਲ ਦਿੰਦੀ ਨਾ, ਫਿਰ ਲੜਾਈ ਪੈ ਜਾਣੀ। ਅੱਜ ਡੈਡੀ ਨੂੰ ਆ ਈ ਲੈਣ ਦੇ, ਮੈਂ ਗੱਲ ਕਰਨੀ ਆ। ਨਿੱਕੀ ਨਿੱਕੀ ਗੱਲੋਂ ਜਦੋਂ ਕਹੀ ਜਾਣਾ ਅਗਲੇ ਬੰਦੇ ਨੂੰ।
ਆਹ ਕੁੜੀ ਦੇ ਕੰਮ ਵੇਖ, ਅੱਧੇ ਕਰਦੀ ਆ ਤੇ ਅੱਧੇ ਰਹਿਣ ਦਿੰਦੀ ਆ। ਆਹ ਅੱਧੇ ਰਹਿਣ ਦਿੱਤੇ ਕੱਪੜੇ ਤੇ ਅੱਧੇ ਲੈ ਗਈ ਉਹ। ਦੱਸ ਇਹਦਾ ਕੀ ਕਰਾਂ ਮੈਂ? ਆਉਂਦਾ ਨਾ ਡੈਡੀ ਇਹਦਾ, ਤੇ ਉਹਨੂੰ ਦੱਸਦੀ ਆ। ਹੁਣ ਮੈਂ ਈ ਲੈ ਜਾਂਦੀ ਆ, ਹੁਣ ਕੀ ਕਰਾਂ ਹੁਣ? ਮੇਰੇ ਤੇ ਆਖੇ ਈ ਨਹੀਂ ਕਿਤੇ ਲੱਗਦੀ।
ਜਾ ਤੂੰ ਮਨ ਕਰਕੇ ਜਾ।
ਜੀ।
ਆਹ ਨਾ ਕੱਦੂ ਬੜਾ ਵਧੀਆ ਲੱਗਾ ਸੀ ਤੇ ਮੈਂ ਕਿਹਾ ਚਲੋ ਰਾਤ ਨੂੰ ਕੱਦੂ ਖਾਣੀ। ਬੜਾ ਵਧੀਆ ਲੱਗਾ ਸੀ ਵਾੜੀ ਚ ਤੇ ਕੱਚਾ ਕੱਦੂ ਪੂਰਾ, ਰੋਟੀ ਚੱਜ ਨਾਲ ਖਾ ਲਾਂਗੇ ਨਾ ਆਪਾਂ।
ਇਹ ਕੱਦੂ ਰੱਖੋ ਤੇ ਪਹਿਲਾਂ ਮੇਰੀ ਗੱਲ ਸੁਣੋ।
ਹਾਂ, ਤੇਰੀ ਕੀ ਸੁਣਾਂ? ਪਾਣੀ ਘੁੱਟ ਲਿਆ ਦੇ।
ਪਾਣੀ ਮੈਂ ਬਾਅਦ ਚ ਲਿਆ ਕੇ ਦਊਂ, ਪਹਿਲਾਂ ਮੇਰੀ ਗੱਲ ਸੁਣ ਲਓ ਪਹਿਲਾਂ।
ਕੀ ਸੁਣਾ?
ਆਹ ਕੁੜੀ ਆਖੇ ਨਹੀਂ ਮੇਰੇ ਲੱਗਦੀ ਹੈਗੀ। ਜੇ ਮੈਂ ਉਹਨੂੰ ਆਹਨੀ ਆਂ ਲਾਈਟਾਂ ਬੰਦ ਕਰ ਦੇ, ਲਾਈਟਾਂ ਬੰਦ ਨਹੀਂ ਕਰਦੀ ਗੀ, ਜਗਾ ਹਟਦੀ ਸਾਰਾ ਸਾਰਾ ਦਿਨ। ਜੇ ਪਾਣੀ ਉੱਥੇ ਪਿਆ ਵਾ ਤੇ ਪਾਣੀ ਵੀ ਨਹੀਂ ਲਿਆਉਂਦੀ ਗੀ। ਉਹ ਅੱਧਾ ਕੰਮ ਛੱਡਦੀ ਆ ਤੇ ਅੱਧਾ ਰਹਿਣ ਦਿੰਦੀ ਆ।
ਕੀ ਕਰਾਂ, ਕੋਈ ਨੀ, ਪਾਣੀ
ਤੇ ਕੀ ਕਰਾਂ, ਤੇ ਮੈਂ ਲਿਆ ਦਿੰਨੀ ਆ ਪਾਣੀ ਹੁਣ।
ਨਿਆਣੀ ਆ ਜੇ।
ਨਿਆਣੀ ਆ, ਸਾਰੀ ਉਮਰ ਨਿਆਣੀ ਰਹਿਣਾ ਉਹਨੇ।
ਲੈ, ਅੱਜ ਜਰਾ ਮੈਂ ਉੱਥੇ ਆ ਕੱਦੂ ਕੱਚਾ ਈ ਖਾ ਆਉਂਦਾ ਨਾ।
ਲਿਆ ਦਿੰਨੀ ਆ ਬਾਬਾ ਪਾਣੀ।
ਹਾਂ, ਪਾਣੀ ਲਿਆ ਕੇ ਦੇਣਾ। ਤੂੰ ਹੀ ਨਾ ਪੀਣਾ ਚੰਗਾ। ਪਾਣੀ ਲਿਆ ਕੇ ਦੇਣਾ।
ਮੈਂ ਨਹੀਂ ਦੇਣਾ ਦੂਣਾ ਪਾਣੀ। ਕੁੜੀ ਦੀ ਗੱਲ ਕਰਦਾ ਵਾ, ਮੇਰੀ ਗੱਲ ਈ ਨਹੀਂ ਸੁਣਦਾ, ਪਤਾ ਨਹੀਂ ਕੀ ਗੱਲ। ਮੈਂ ਨਹੀਂ ਦੇਣਾ ਪਾਣੀ, ਆਪੇ ਲੈਂਦਾ ਫਿਰੇ ਨੂੰਹ ਕੋਲ।
ਡੈਡੀ ਜੀ, ਬੈਠੇ ਜੇ?
ਹਾਂ, ਬੈਠਾ ਸੀ, ਆ ਪਾਣੀ ਦਾ ਗਲਾਸ ਲਿਆ ਦੇ, ਮਾਂ ਤੇਰੀ ਨੂੰ ਕਿਹਾ ਪਾਣੀ ਲਿਆ ਦੇ। ਉਹ 10-15 ਮਿੰਟ ਹੋ ਗਏ ਗਈ ਨੂੰ, ਮੁੜੀ ਨਹੀਂ। ਠੀਕ ਹੈ ਨਾ? ਬੰਦਾ ਤੇ ਆਇਆ ਹੋਏ, ਕਿੱਥੋਂ ਮੈਂ ਆਇਆ ਕਿੱਡੀ ਦੂਰੋਂ ਚੱਲ ਕੇ। ਪਰ ਸਬਜ਼ੀ ਵੀ ਲਿਆਇਆ, ਮੈਂ ਕਿਹਾ ਸਵਾਦ ਨਾਲ ਰੋਟੀ ਖਾਵਾਂਗੇ ਤੇ ਇੱਥੇ ਪਾਣੀ ਨਹੀਂ ਮਿਲ ਰਿਹਾ।
ਪਾਣੀ ਤੇ ਡੈਡੀ ਜੀ ਮੈਂ ਤੁਹਾਨੂੰ ਦੇ ਦਿੰਨੀ ਆਂ, ਪਹਿਲਾਂ ਮੇਰੀ ਤੁਸੀਂ ਗੱਲ ਸੁਣੋ।
ਵੇਖ ਲਓ ਡੈਡੀ ਜੀ, ਮੈਂ ਆਈ ਆ ਇੱਥੇ ਬੈਠੀ ਸਾਰਾ ਕੰਮ ਕੁੰਮ ਕਰਕੇ ਤੇ ਆਣ ਕੇ ਮੰਮੀ ਵੇਖ ਲਓ ਮੈਨੂੰ ਬੋਲਣ ਲੱਗ ਗਏ। ਆਹੋ, ਹੋਰ ਕੀ, ਜਿਹੜੀ ਵੀ ਮੈਂ ਕੋਈ ਕੰਮ ਕਰਦੀ ਆ ਤੇ ਮੈਨੂੰ ਹੀ ਕਹਿੰਦੇ ਰਹਿੰਦੇ, ਮੈਨੂੰ ਹੀ ਕਹਿੰਦੇ ਰਹਿੰਦੇ ਹਰ ਵਾਰੀ।
ਪਾਣੀ ਦਾ ਇੱਕ ਗਲਾਸ ਉਹਨੂੰ ਮੈਂ ਵੀ ਕਿਹਾ, ਉਹ 15-20 ਮਿੰਟ ਹੋ ਗਏ ਆਈ ਨੂੰ, ਗਈ ਨੂੰ, ਤੇ ਆਈ ਨਹੀਂ ਪਾਣੀ ਲੈ ਕੇ।
ਤੁਸੀਂ ਮੇਰੀ ਤੇ ਕੋਈ ਗੱਲ ਸੁਣਨੀ ਨਹੀਂ ਡਏ।
ਚਲੋ ਸੁਣਾਓ, ਤੁਸੀਂ ਵੀ ਸੁਣਾਓ।
ਦੱਸੀ ਤੇ ਹੈਗੀ ਆ ਤੁਹਾਨੂੰ।
ਦੱਸਦੀ ਪੁੱਤ, ਉਹ ਵੀ ਬਜ਼ੁਰਗ ਆ, ਉਹ ਵੀ ਕੰਮ ਥੋੜਾ ਨਹੀਂ ਹੁੰਦਾ ਤੇ ਫਿਰ ਤੂੰ ਛੱਡ ਦਿੰਦੀ ਹੋਣੀ ਆ ਤੇ ਤੈਨੂੰ ਮਾੜਾ ਮੋਟਾ ਕਹਿ ਤਾ ਤੇ ਫਿਰ ਕੀ ਹੋ
ਉਹੀ ਤੇ ਗੱਲ ਆ, ਮੰਮੀ ਦੀ ਗੱਲ ਕਰਨੀ, ਮੇਰੀ ਥੋੜੀ ਕਰਨੀ ਆ ਤੁਸੀਂ।
ਪਾਣੀ ਲਿਆ ਮੇਰਾ ਪੁੱਤ, ਉਹਦੀ ਗੱਲ ਕਰਨੀ, ਉਹਦੀ ਗੱਲ ਕਰਨੀ। ਇਹਨਾਂ ਕੋਲ ਪਾਣੀ ਇਹ ਤੇ ਆਪੋ ਵੀ ਕਰਦੀ ਰਹਿੰਦੀ ਆ। ਤੂੰ ਵੀ ਪੀ ਲੈ, ਤੂੰ ਵੀ ਪੀ ਲੈ, ਤੂੰ ਵੀ ਪੀ ਲੈ, ਤੂੰ ਵੀ ਮੇਰੇ ਨਾਲ ਹੀ ਆਈ ਆਂ। ਮੇਰੇ ਤੇ ਤਰਸ ਨਹੀਂ ਕਰਨੀ, ਤੇਰੇ ਤੇ ਕਰਨੀ। ਕਿੰਨੀ ਦੇਰ ਲੱਗੀ, ਜਾ ਗਲਾਸ ਸੁੱਟਿਆ ਉਸ ਦਾ, ਕੱਪੜੇ ਧੋਂਦੀਆਂ ਮਾਂਜਦੇ ਰਹਿਣ, ਉੱਥੇ ਪਾਇਆ ਧੋਣ ਵਾਲੇ ਭਾਂਡੇ। ਨਹੀਂ ਮੰਮੀ, ਤੁਹਾਨੂੰ ਟਿਕਾਣੇ ਟਿਕਾਣੇ ਰੱਖੋ। ਮੇਰੇ ਤਾਂ ਅੱਗਾ ਹੀ ਤਨਖਾਹ ਮਿਲੀ ਹੈ, ਕੁਝ ਨਾ ਕੁਝ ਇਹਨਾਂ ਨੂੰ ਲੈ ਦਾਂ। ਉਹ ਕੱਦੂਆ ਤੇਰਾ ਕੀ ਕਰਾਂ? ਤੈਨੂੰ ਤੇ ਰਾਹ 'ਚ ਸਬਜ਼ੀ ਵਾਲੇ ਨੂੰ ਵੇਚ ਕੇ ਨਾ 10-12 ਦਾ ਇੱਕ ਰੋਟੀ ਤੇ ਆ ਹੀ ਜਾਣੀ, ਰੋਟੀ ਫੁਲਕਾ ਖਾ ਕੇ ਆ ਜਾਂਦਾ, ਆਣ ਕੇ ਲੰਮਾ ਪੈ ਰਹਿੰਦਾ, ਨਾਲੇ ਉਹਨੇ ਪਾਣੀ ਮੁਫਤ ਦੇ ਦੇਣਾ, ਇਹਨੂੰ ਤਾਂ ਐਵੇਂ ਪਾਣੀ ਮੰਗਦੇ ਪਏ।
ਇਤਨੇ ਤੇਜਸਵੀ।